ਜਦੋਂ ਨਵੀਂ ਪਾਰਲੀਮੈਂਟ ਬਣੂਗੀ, ਉਦੋਂ ਸੋਚਿਆ ਜਾਊਗਾ ਕਿ ਜਿਹੜੀ ਧਰਮ ਨਿਰਪੱਖ ਪਾਰਟੀ ਹੈ, ਉਹਦੇ ਨਾਲ ਅਸੀਂ ਗੱਠਜੋੜ ਕਰ ਸਕਾਂਗੇ। ਕੋਈ ਕਿਹੜੀ ਪਾਰਟੀ 'ਚ ਜਾ ਰਿਹਾ ਹੈ, ਕੋਈ ਕਿਸੇ ਪਾਰਟੀ 'ਚ ਜਾ ਰਿਹਾ ਹੈ। ਅੱਜ ਜੇ ਸਥਿਰਤਾ ਹੈਗੀ ਹੈ ਕਿਸੇ ਪਾਰਟੀ 'ਚ, ਉਹ ਹੈਗੀ ਹੈ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ। ਬੀਜੇਪੀ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ, ਕਾਂਗਰਸ ਦੇ ਛੱਡ ਕੇ ਬੀਜੇਪੀ 'ਚ ਜਾ ਰਹੇ ਹੈ, ਬਾਦਲ ਦਲ ਦੇ ਛੱਡ ਕੇ ਬੀਜੇਪੀ 'ਚ ਜਾ ਰਹੇ ਹੈ। ਕਿਸੇ ਪਾਰਟੀ ਦੇ ਕੋਲੇ ਕਿਤੇ ਵੀ ਕੈਂਡੀਡੇਟ ਹੈ ਹੀ ਨਹੀਂ। ਇਸ ਵੇਲੇ ਨੌ ਸੀਟ ਪੰਜਾਬ ਦੀਆਂ, ਦੋ ਹਰਿਆਣੇ ਦੀਆਂ ਹੈਗੀਆਂ।
ਕੈਂਡੀਡੇਟ ਡਿਕਲੇਅਰ ਹੋ ਚੁੱਕਿਆ ਜੀ?
ਕੈਂਡੀਡੇਟ ਅੱਜ ਤਿੰਨ ਹੋਰ ਅਨਾਉਂਸ ਕੀਤੇ ਹੈ। ਇੱਕ ਅੰਮ੍ਰਿਤਸਰ ਤੋਂ ਇਮਾਨ ਸਿੰਘ ਮਾਨ ਕੀਤਾ, ਖਡੂਰ ਸਾਹਿਬ ਤੋਂ ਹਰਪਾਲ ਸਿੰਘ ਬਲੇਰ ਕੀਤਾ, ਫਿਰੋਜ਼ਪੁਰ ਤੋਂ ਭੁਪਿੰਦਰ ਸਿੰਘ ਭੁੱਲਰ ਕੀਤਾ।
ਮਾਨ ਸਾਹਿਬ, ਜਿਹੜੀ ਆਪਾਂ ਇਹ ਚੋਣ ਲੜ ਰਹੇ ਹਾਂ, ਟੋਟਲ ਗਿਆਰਾਂ ਸੀਟਾਂ ਤੇ ਚੋਣ ਲੜ ਰਹੇ ਹਾਂ?
ਨਹੀਂ, ਤੇਰਾਂ ਤੇ ਲੜਾਂਗੇ।
ਤੇਰਾਂ ਤੇ।
ਹਾਂ।
ਤੇ ਜੋ ਇਹ ਆਪਾਂ ਆਪਣੇ ਉਮੀਦਵਾਰ ਜਿੱਤ ਜਾਂਦੇ ਆ ਤੇਰਾਂ ਜਿਹੜੇ ਚੋਣ ਲੜਨਗੇ, ਫਿਰ ਉੱਪਰ ਆਪਣਾ ਕਿਹਨੂੰ ਸਮਰਥਨ ਹੋਊਗਾ ਜੀ?
ਉਹ ਦੇਖਾਂਗੇ, ਅਜੇ ਤੱਕ ਕਿਸੇ ਨੂੰ ਵੀ ਨਹੀਂ ਪਤਾ ਕਿਹਦੀ ਇਹ ਗਿਣਤੀ ਆਊਗੀ। ਜਦੋਂ ਨਵੀਂ ਪਾਰਲੀਮੈਂਟ ਬਣੂਗੀ, ਉਦੋਂ ਸੋਚਿਆ ਜਾਊਗਾ ਕਿ ਜਿਹੜੀ ਧਰਮ ਨਿਰਪੱਖ ਪਾਰਟੀ ਹੈ, ਉਹਦੇ ਨਾਲ ਅਸੀਂ ਗੱਠਜੋੜ ਕਰ ਸਕਾਂਗੇ।
ਤੇ ਇਸ ਚੋਣ 'ਚ ਸੰਗਰੂਰ ਹਲਕੇ ਤੁਹਾਡਾ ਕੀ ਮੇਨ ਮੁੱਦਾ ਹੋਊਗਾ?
ਮੇਨ ਮੇਨ ਮੁੱਦਾ ਜਿਹੜਾ ਇਹ ਸਾਰਾ ਅਮਨ ਰੱਖਿਆ, ਕੋਈ ਇਹੋ ਜਿਹੀ ਗੱਲ ਨਹੀਂ ਹੋਣ ਦਿੱਤੀ, ਸਾਰਾ ਕੁਝ ਅਮਨ ਰੱਖਾਂਗੇ। ਤੁਹਾਡੀ ਵਪਾਰੀਆਂ ਦੀ ਗੱਲ ਕਰਾਂਗੇ, ਜਿਹੜੇ ਖੇਤ ਮਜ਼ਦੂਰ ਹੈ, ਜਿਹੜੇ ਕਿਸਾਨ ਹੈ, ਸਾਰਿਆਂ ਦੀ ਗੱਲ ਅਸੀਂ ਕਰਦੇ ਹਾਂ ਤੇ ਕਰਦੇ ਰਹੇ ਹਾਂ। ਤੇ ਤੁਹਾਨੂੰ ਸਾਰਾ ਪਤਾ ਹੈ ਕਿ ਤੁਸੀਂ ਅਮਨ ਚਾਹੁੰਦੇ ਹੋ ਤੇ ਅਮਨ ਤੁਹਾਡਾ ਇੱਥੇ ਪੂਰਾ ਅਸੀਂ ਬਰਕਰਾਰ ਕਰਕੇ ਦਿੱਤਾ ਹੈਗਾ, ਕੋਈ ਗੜਬੜ ਨਹੀਂ ਹੋਣ ਦਿੱਤੀ ਕਿਸੇ ਤਰ੍ਹਾਂ ਦੀ।
ਮਾਨ ਸਾਹਿਬ, ਪੰਜਾਬ ਦੇ ਅੰਦਰ ਤੁਸੀਂ ਜਾਇਜ਼ਾ ਲੈ ਰਹੇ ਹੈਗੇ ਹੋ, ਤੁਸੀਂ ਕਿਹਦੇ ਨਾਲ ਨਿੱਕੇ ਜਿਹੜਾ ਮੁਕਾਬਲਾ ਦੇ ਰਹੇ ਹੈਗੇ ਪੰਜਾਬ ਦੇ ਅੰਦਰ?
ਹਾਂਜੀ,
ਮੁਕਾਬਲਾ ਕਿਹਦੇ ਦੇ ਰਹੇ, ਕਿਹੜੀ ਪਾਰਟੀ ਨਾਲ ਮੁਕਾਬਲਾ ਦੇ ਰਹੇ ਇਲੈਕਸ਼ਨ ਨੂੰ ਲੈ ਕੇ?
ਦੇਖੋ, ਸਾਰੀਆਂ ਪਾਰਟੀਆਂ ਦੇ ਵਿੱਚ ਨਾ ਕੋਈ ਕਿਹੜੀ ਪਾਰਟੀ 'ਚ ਜਾ ਰਿਹਾ ਹੈ, ਕੋਈ ਕਿਸੇ ਪਾਰਟੀ 'ਚ ਜਾ ਰਿਹਾ ਹੈ। ਅੱਜ ਜੇ ਸਥਿਰਤਾ ਹੈਗੀ ਹੈ ਕਿਸੇ ਪਾਰਟੀ 'ਚ, ਉਹ ਹੈਗੀ ਹੈ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ। ਇਸ ਕਰਕੇ ਅਸੀਂ ਇੰਨੀਆਂ ਸੀਟਾਂ ਦੇ ਉੱਤੇ ਇਲੈਕਸ਼ਨ ਲੜ ਰਹੇ ਹਾਂ, ਕਿਉਂ ਕਰਕੇ ਸਥਿਰਤਾ ਸਿਰਫ ਅਕਾਲੀ ਦਲ ਅੰਮ੍ਰਿਤਸਰ 'ਚ ਹੈ, ਬਾਕੀ ਦੀਆਂ ਪਾਰਟੀਆਂ ਡਾਮਾਡੋਲ ਹੈ। ਬੀਜੇਪੀ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ, ਕਾਂਗਰਸ ਦੇ ਛੱਡ ਕੇ ਬੀਜੇਪੀ 'ਚ ਜਾ ਰਹੇ ਹੈ, ਬਾਦਲ ਦਲ ਦੇ ਛੱਡ ਕੇ ਬੀਜੇਪੀ 'ਚ ਜਾ ਰਹੇ ਹੈ।
ਕਿਸੇ ਪਾਰਟੀ ਦੇ ਕੋਲੇ ਕਿਤੇ ਵੀ ਕੈਂਡੀਡੇਟ ਹੈ ਹੀ ਨਹੀਂ। ਸੋ ਸਥਿਰਤਾ ਜਿਹੜੀ ਪਾਰਟੀ ਦੇ ਵਿੱਚ ਹੈਗੀ ਹੈ ਤੇ ਉਹੀ ਅੱਗੇ ਆਊਗੀ ਫਿਰ।
ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ, ਲੋਕ ਕਿਵੇਂ ਦੇਖਦੇ ਹੈਗੇ ਆ? ਉਸ ਨੂੰ ਲੈ ਕੇ ਤੁਸੀਂ ਗਏ ਹੈਗੇ ਪਿੰਡਾਂ ਦੇ ਵਿੱਚ, ਕਿਵੇਂ ਦੇਖਦੇ ਹੈਗੇ ਇਲੈਕਸ਼ਨ ਚੋਣਾਂ ਵਿੱਚ ਕੀ ਨਤੀਜੇ ਹੋ ਸਕਦੇ ਹੈਗੇ ਆ?
ਉਹ ਤਾਂ ਆਮ ਤੌਰ ਤੇ ਫੇਲ ਹੋਈ ਹੋਈ ਹੈ। ਕੋਈ
ਮਾਨ ਸਾਹਿਬ, ਤੁਸੀਂ ਆਪਦੀ ਇਹ ਡੇਢ ਸਾਲ ਦੀ ਟੈਨਿਓਰ ਚ ਕਿੰਨੀ ਗ੍ਰਾਂਟ ਦੇ?
ਹਾਂ ਗ੍ਰਾਂਟ ਮੇਰਾ ਖਿਆਲ ਨੌਂ ਕਰੋੜ ਤੋਂ ਜ਼ਿਆਦਾ ਦਿੱਤੀ ਹੈ,
ਸਾਢੇ ਨੌ ਕਰੋੜ ਰੁਪਇਆ ਦੇਤਾ ਜੀ।
ਸਾਢੇ ਨੌ ਕਰੋੜ ਰੁਪਈਆ ਦਿੱਤਾ ਹੈ ਤੁਹਾਡੇ ਲਈ। ਸਾਢੇ ਸਾਢੇ ਤਿੰਨ ਸੌ ਕਰੋੜ ਰੁਪਈਆ ਲਿਆਂਦਾ ਹੈ ਕਿ ਸਾਰੀਆਂ ਬਿਜਲੀ ਦੀਆਂ ਤਾਰਾਂ ਤਬਦੀਲ ਹੋ ਜਾਣ, ਕਿਸੇ ਦੇ ਘਰ ਦੇ ਉੱਤੋਂ ਬਿਜਲੀ ਦੀ ਤਾਰ ਨਹੀਂ ਜਾਊਗੀ, ਖੰਭੇ ਨਵੇਂ ਲੱਗਣਗੇ ਤੇ ਕੋਈ ਵੀ ਫਲਕਚੁਏਸ਼ਨ ਕਰੰਟ ਦੀ ਨਹੀਂ ਹੋਊਗੀ, ਕਿਸੇ ਦੀ ਮੋਟਰ ਨਹੀਂ ਸੜੂਗੀ, ਕਿਸੇ ਦੇ ਘਰ ਦੀ ਗੈਜਟ ਨਹੀਂ ਸੜੂਗੀ। ਬਿਲਕੁਲ ਇੱਕ ਸਾਲ ਦੇ ਅੰਦਰ ਵਧੀਆ ਤੋਂ ਵਧੀਆ ਮੇਰੇ ਹਲਕੇ ਦੇ ਵਿੱਚ ਬਿਜਲੀ ਦਾ ਇੰਤਜ਼ਾਮ ਹੋ ਜਾਣਾ ਹੈਗਾ। ਸਾਢੇ ਤਿੰਨ ਕਰੋੜ ਰੁਪਈਆ ਅਸੀਂ ਲੈ ਕੇ ਆਏ ਹਾਂ।
ਤੁਹਾਡੀ ਡੇਢ ਸਾਲ ਦੀ ਟੈਨਿਓਰ ਦੇ ਵਿੱਚ ਤੁਹਾਡੀ ਕੋਈ ਇੱਕ ਜਾਂ ਦੋ ਬਹੁਤ ਵੱਡੀ ਅਚੀਵਮੈਂਟ ਜਿਹੜੀ ਤੁਸੀਂ ਲੋਕਾਂ ਨੂੰ ਦੱਸ ਸਕੋ ਵੀ ਮੈਂ ਇਹ ਕੰਮ ਕਰਾਂ।
ਹੁਣ ਇੱਥੇ ਅਮਨ ਰੱਖਣਾ, ਇੰਨੀਆਂ ਚੀਜ਼ਾਂ, ਇੱਕ ਨਵਾਂ ਹਸਪੀਟਲ ਲੈ ਕੇ ਆਂਦਾ ਜਿਹੜਾ ਇੰਡੀਆ ਲੈਵਲ ਦਾ ਹੋਊਗਾ, ਜਿੱਥੇ ਬਾਹਰ ਦੇ ਸੂਬੇ ਦੇ ਲੋਕ ਆ ਕੇ ਜਿਨ੍ਹਾਂ ਦੀ ਬਿਮਾਰੀ ਦਾ ਇਲਾਜ ਨਹੀਂ ਹੈ ਉਹ ਇੱਥੇ ਬਰਨਾਲੇ ਦੇ ਵਿੱਚ ਹੋਇਆ ਕਰੂਗਾ। ਫਿਰ ਸਾਡਾ ਕੈਂਸਰ ਦਾ ਹਸਪੀਟਲ ਹੈਗਾ ਸੰਗਰੂਰ, ਪੀਜੀਆਈ। ਪਹਿਲੀ ਟਰਮ ਦੇ ਵਿੱਚ ਜਦੋਂ ਤੁਸੀਂ ਮੈਨੂੰ ਚੁਣਿਆ ਸੀ ਉਸ ਵੇਲੇ ਮੈਂ ਕੇਸ ਭੇਜਿਆ ਸੀਗਾ ਕਿ ਪੀਜੀਆਈ ਉਹ ਜਿਹੜੀ ਕੋਠੀ ਹੈਗੀ ਹੈ, ਗਾਰ ਦਾ ਕੋਠੀ
ਘਾਹ ਦਾ ਘਾਹ ਦਾ।
ਕਬ ਦਾ।
ਘਾਬ ਦਾ ਕੋਠੀ ਉੱਥੇ ਬਣਾਇਆ ਜਾਵੇ। ਫਿਰ ਅਗਲੀ ਵਾਰੀ ਸਿੰਗਲਾ ਸਾਹਿਬ ਐਮਪੀ ਬਣ ਗਏ ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਹੁਣ ਆਪਣੇ ਸੰਗਰੂਰ ਦੇ ਵਿੱਚ ਪੀਜੀਆਈ ਵੀ ਹੈਗਾ ਤੇ ਹੁਣ ਸਾਨੂੰ ਕਿਤੇ ਲੁਧਿਆਣੇ ਹੋਰ ਕਿਤੇ ਜਾਣ ਦੀ ਲੋੜ ਹੀ ਨਹੀਂ ਹੈ। ਜਦੋਂ ਇਹ ਹਸਪੀਟਲ ਬਣ ਗਿਆ ਫਿਰ ਇਹ ਮੈਡੀਕਲ ਸੈਂਟਰ ਹੋਊਗਾ। ਅਸੀਂ ਚੀਫ ਮਿਨਿਸਟਰ ਸਾਹਿਬ ਨੂੰ ਕਿਹਾ ਕਿ ਮਸਤੂਆਣਾ ਸਾਹਿਬ ਦੇ ਲਈ ਮੈਡੀਕਲ ਕਾਲਜ ਸੈਂਕਸ਼ਨ ਹੋ ਗਿਆ ਹੈ। ਮਸਤੂਆਣਾ ਸਾਹਿਬ ਦੀ ਕਮੇਟੀ ਨੇ ਮੈਨੂੰ ਚਿੱਠੀ ਲਿਖ ਕੇ ਦਿੱਤੀ ਹੈ ਕਿ ਅਸੀਂ ਜ਼ਮੀਨ ਦੇਣ ਨੂੰ ਤਿਆਰ ਹੈ। ਉਹ ਚੀਫ ਮਿਨਿਸਟਰ ਸਾਹਿਬ ਨੂੰ ਦੱਸ ਦਿੱਤਾ ਹੈ ਪਰ ਚੀਫ ਮਿਨਿਸਟਰ ਸਾਹਿਬ ਦੀ ਘੋਲ ਦਿਖਦੀ ਹੈ, ਜਿਹੜਾ ਉਹ ਹਾਮੀ ਨਹੀਂ ਭਰਦੇ, ਨਹੀਂ ਤਾਂ ਸੰਗਰੂਰ ਆਪਣਾ ਹਲਕਾ ਨੰਬਰ ਇੱਕ ਹੋ ਜੂ ਸਾਰੇ ਪੰਜਾਬ ਹਰਿਆਣੇ 'ਚ, ਜਿੱਥੇ ਮੈਡੀਕਲ ਸਰਵਿਸਿਜ਼ ਸਭ ਤੋਂ ਬਿਹਤਰ ਹੋਣਗੀਆਂ।
ਮਾਨ ਸਾਹਿਬ, ਤੁਸੀਂ ਆਖਿਆ ਵੀ ਬੀਜੇਪੀ ਸਰਕਾਰ ਫੇਲ ਹੈ ਤੇ ਇੱਕ ਪਾਸੇ ਤੁਸੀਂ ਕਹੀ ਜਾਂਦੇ ਹੋ ਵੀ ਅਕਾਲੀ ਦਲ ਤੇ ਕਾਂਗਰਸ, ਸੱਠ ਸੱਠ ਪਾਰਟੀਆਂ ਜਿਹੜੇ ਇਹਦੇ ਵਰਕਰ ਨੇ ਜਾਂ ਲੀਡਰ ਨੇ ਉਹ ਬੀਜੇਪੀ 'ਚ ਜਾ ਰਹੇ ਆ, ਫਿਰ ਕਿਉਂ ਜਾ ਰਹੇ ਆ ਜੀ ਜਦੋਂ ਬੀਜੇਪੀ ਫੇਲ ਹੀ ਹੈ?
ਕਿਉਂ ਕਰਕੇ ਇਹਨਾਂ ਨੇ ਠੱਗੀ ਠੋਰੀ ਕੀਤੀ ਹੋਈ ਹੈ, ਬੀਜੇਪੀ ਦਾ ਰਾਜ ਹੈ। ਉਹ ਈਡੀ ਤੇ ਸੀਬੀਆਈ ਤੇ ਇਨਕਮ ਟੈਕਸ ਵਾਲਿਆਂ ਨੂੰ ਕਹਿੰਦੇ ਹੈ ਕਿ ਇਹ ਵਿਚਾਰਿਆਂ ਦੇ ਉੱਤੇ ਕੱਖ ਨਾ ਕਰੋ, ਇਹਨਾਂ ਨੂੰ ਫੇਰ ਦੇਖਿਆ ਜਾਊਗਾ। ਇਸ ਕਰਕੇ ਆਪਣੀ ਚਮੜੀ ਬਚਾਉਣ ਦੇ ਲਈ, ਆਪਣੀ ਕਰਪਸ਼ਨ ਬਚਾਉਣ ਦੇ ਲਈ ਇਹ ਲੋਕ ਉਧਰ ਜਾ ਰਹੇ ਹੈ। ਪਰ ਗੱਲ ਇਹ ਹੈ ਕਿ ਜਿੰਨੀ ਵੀ ਗੰਦਗੀ ਹੈ ਪੰਜਾਬ ਦੀ ਜਾਂ ਇੰਡੀਆ ਦੀ, ਉਹ ਬੀਜੇਪੀ ਤੇ ਆਰਐਸਐਸ ਦੇ ਵਿੱਚ ਜਾ ਰਹੀ ਹੈ ਤੇ ਇਸ ਤੋਂ ਬਾਅਦ ਬਾਕੀ ਦੀਆਂ ਪਾਰਟੀਆਂ ਸਾਫ਼ ਸੁਥਰੀਆਂ ਹੋ ਜਾਣਗੀਆਂ ਜਦੋਂ ਇਹਨਾਂ ਦੇ ਵਿੱਚੋਂ ਗੰਦਗੀ ਨਿਕਲ ਕੇ ਬੀਜੇਪੀ ਤੇ ਆਰਐਸਐਸ ਦੇ ਵਿੱਚ ਚਲੀ ਗਈ।
Thank you.